ਇਹ ਬੀ ਆ ਜੀ ਖੀਰੇ ਦਾ। ਆਪਾਂ ਮੂਲੀ ਇੱਕ ਹੋਰ ਲਿਆਂਦੀ ਆ ਜੀ ਆਰ ਕੇ ਦੀ, ਮਾਈਕੋ ਦਾ ਦੇਸੀ ਟਿੰਡੋ। ਜਿਹੜਾ ਇੱਕ ਤਾਂ ਸਟਿੰਡਾ ਹੁੰਦਾ, ਇੱਕ ਦੇਸੀ ਟਿੰਡੋ ਹੁੰਦਾ ਜੀ ਛੋਟਾ, ਜਿਹੜੀ ਮਤੀਰੀ ਕਹਿ ਦਿੰਨੇ ਆਪਾਂ। ਇਹ ਹੈਗੀ ਆ ਜੀ ਹਨੀ ਪਲੱਸ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤਾਂ ਵੀਰੋ, ਗਰਮੀ ਦੀਆਂ ਜਿਹੜੀਆਂ ਸਬਜ਼ੀਆਂ ਆਪਾਂ ਘਰ ਵਾਸਤੇ ਲਾਉਣੇ ਆ, ਉਹਦਾ ਟਾਈਮ ਆ ਗਿਆ। ਜਿਵੇਂ ਆਪਾਂ ਖੀਰਾ ਲਾਉਣਾ ਜੀ, ਆਹ ਦਵਾਈ ਜ਼ਰੂਰੀ ਆ ਜੀ ਨਾਲ ਲਾਉਣੀ। ਇਹਨੂੰ ਥੋੜ੍ਹੀ ਥੋੜ੍ਹੀ ਦਵਾਈ ਲਓ, ਜ਼ਰੂਰ ਲਾਓ ਸਾਰੇ ਬੀਆਂ ਨੂੰ। ਇਹਦੇ ਨਾਲ ਜਿਹੜਾ ਖੇਤ ਦੇ ਵਿੱਚ ਜਿਵੇਂ ਕੋਈ ਸੁੰਡ ਆ, ਉਹ ਬੀਜ ਨੂੰ ਖਾ ਜਾਂਦਾ, ਉਹ ਨਹੀਂ ਖਾਊਗਾ। ਇਹ ਬੀਜ ਆ ਜੀ ਖੀਰੇ ਦਾ, ਨੋਵਲ ਕੰਪਨੀ ਦਾ ਪੰਜ ਹਜ਼ਾਰ ਦੋ। ਜੇ ਕਿਸੇ ਭਰਾ ਨੇ ਵੱਧ ਖੇਤੀ ਕਰਨੀ ਹੋਵੇ, ਬਹੁਤ ਵਧੀਆ ਸੀਡ ਆ ਇਹ। ਲੰਮਾ ਟਾਈਮ ਇਹਦੀ ਵੱਲ ਆ ਜਿਹੜੀ ਹਰੀ ਰਹਿੰਦੀ ਆ ਤੇ ਖੀਰੇ ਦਾ ਰੰਗ ਗੂੜਾ ਰਹਿੰਦਾ ਹਰਾ, ਤੇ ਡਿਮਾਂਡ ਇਹਦੀ ਬਹੁਤ ਆ, ਬਾਜ਼ਾਰ ਦੇ ਵਿੱਚ ਵੀ ਕੋਈ ਦਿੱਕਤ ਨਹੀਂ। ਲੈ ਵੀ ਪ੍ਰਧਾਨ ਲਾ ਨੂੰ, ਜਿੱਥੇ ਧੁੱਪ ਪੈਂਦੀ ਹੈ ਨਾ ਉਧਰਲੇ ਪਾਸੇ ਲਾਉਣੇ ਆ। ਆਹ ਬੈੱਡ ਤੇ ਲਾ ਦੇ ਸਿਰੇ ਤਾਈਂ, ਇੱਧਰਲੇ ਪਾਸੇ ਬੂਟੇ ਦੀ ਵਾਲੀ ਛਾਂ ਛੱਡ ਕੇ ਧੁੱਪੇ ਧੁੱਪੇ ਇੱਕ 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 ਬੀ ਲਾ ਦੇ ਜਿੱਥੇ ਧੁੱਪ ਪੈਂਦੀ ਹੈ ਨਾ। ਤੀਹ ਬੀ ਆ ਇਹ ਸਿਰੇ ਤਾਈਂ, ਤਿੰਨ ਬੀ ਧੁੱਪ ਵਾਲੀ ਥਾਂ ਤੇ ਲਾਈ ਆਈ। ਮਿੱਟੀ ਲਾਉਣੀ ਆ ਆਪਾਂ ਉਸ ਹਿਸਾਬ ਨਾਲ ਲਾਈ, ਇਹਨੂੰ ਮਾੜਾ ਜਿਹਾ ਛੱਡ ਕੇ ਨੱਪ ਕੇ ਲਾਈ ਆਈ। ਤਾਂ ਦੋਸਤੋ, ਆਪਾਂ ਮੂਲੀ ਇੱਕ ਹੋਰ ਲਿਆਂਦੀ ਆ ਜੀ ਆਰ ਕੇ ਦੀ, ਚੇਤਕੀ ਮੂਲੀ। ਇਹ ਵੀ ਬਹੁਤ ਵਧੀਆ ਵੈਰਾਈਟੀ ਆ ਲੇਟ 'ਚ, ਕਿਉਂਕਿ ਗਰਮੀ 'ਚ ਮੂਲੀ ਖਾਣ ਦਾ ਨਜ਼ਾਰਾ ਆ ਜਾਂਦਾ ਹੈ। ਇਹ ਲਿਆਂਦਾ ਜੀ ਮਾਈਕੋ ਦਾ ਦੇਸੀ ਟਿੰਡੋ। ਜਿਹੜਾ ਇੱਕ ਤਾਂ ਸਟਿੰਡਾ ਹੁੰਦਾ, ਇੱਕ ਦੇਸੀ ਟਿੰਡੋ ਹੁੰਦਾ ਜੀ ਛੋਟਾ। ਇਹ ਇਹ ਲਿਆਂਦੀ ਆ ਜੀ ਆਪਾਂ ਸੈਂਚਰੀ, ਜਿਹੜੀ ਮਤੀਰੀ ਕਹਿ ਦਿੰਨੇ ਆਪਾਂ। ਇਹ ਹੈਗੀ ਆ ਜੀ ਹਨੀ ਪਲੱਸ, ਇਹ ਵੀ ਸੀਡ ਬਹੁਤ ਮਹਿੰਗਾ। ਤੇ ਇੱਕ ਲਿਆਂਦਾ ਜੀ ਆਪਾਂ ਧਨੀਆ ਗਰਮੀ ਵਾਲਾ, ਇਹ ਵੀ ਲਾਵਾਂਗੇ। ਬਾਕੀ ਆਹ ਤੁਸੀਂ ਖੱਖੜੀਆਂ ਦੀਆਂ ਹੋ ਗਈਆਂ ਜੀ, ਬਾਕੀ ਚਿੱਬੜ ਹੋ ਗਏ ਜੀ, ਕੁਛ ਆਪਾਂ ਲਾਵਾਂਗੇ ਜੀ ਮੱਕੀ ਛੱਲੀਆਂ ਵਾਲੀ ਕੁਛ। ਸਾਰੀਆਂ ਵੈਰਾਈਟੀਆਂ ਅੱਜ ਆਪਾਂ ਲਾ ਰਹੇ ਹਾਂ ਤੇ ਸਾਰੀਆਂ ਵੈਰਾਈਟੀਆਂ ਦੇ ਫਿਰ ਤੁਹਾਨੂੰ ਰਿਜ਼ਲਟ ਵੀ ਉਵੇਂ ਉਵੇਂ ਵੀਡੀਓ 'ਚ ਪਾ ਕੇ ਦਿਖਾਵਾਂਗੇ ਵੀ ਸੈਂਚਰੀ ਦਾ ਕੀ ਰਿਜ਼ਲਟ ਆਉਂਦਾ ਜੀ ਤੇ ਮੈਕੋ ਦਾ ਜਿਹੜਾ ਦੇਸੀ ਟਿੰਡੋ ਹੈ ਇਹਦਾ ਰਿਜ਼ਲਟ ਕੀ ਆਉਂਦਾ। ਤੇ ਆਰ ਕੇ ਦੀ ਮੂਲੀ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਜਿੱਦਣ ਤਿਆਰ ਹੋ ਗਈ। ਜਿਹੜੀ ਆਪਣੀ ਉਧਰ ਲੱਗੀ ਆ ਪਿਊਮਾ ਵਾਲੀ, ਉਹ ਵੀ ਮੂਲੀ ਸਾਰੀ ਉੱਗ ਆਈ ਆ। ਤੇ ਸਾਰੇ ਬੀਆਂ ਨੂੰ ਆਪਾਂ ਦਵਾਈ ਲਵਾ ਕੇ ਅੱਜ ਲਵਾਵਾਂਗੇ ਜੀ। ਸਾਰੀਆਂ ਵੈਰਾਈਟੀਆਂ ਤੁਹਾਨੂੰ ਦਿਖਾਵਾਂਗੇ, ਉੱਗੀਆਂ ਵੀ ਤੇ ਤਿਆਰ ਹੋਈਆਂ ਵੀ। ਤਾਂ ਕਿਸਾਨ ਵੀਰੋ, ਬਣੇ ਰਹੋ ਜੇ ਆਪਣੇ ਪੇਜ ਨਾਲ ਤੇ YouTube channel ਨਾਲ। ਗਾਂਹ ਵਾਲੀਆਂ ਜਿਹੜੀਆਂ ਵੈਰਾਈਟੀਆਂ ਉਹ ਫਿਰ ਤੁਹਾਨੂੰ ਦਿਖਾਵਾਂਗੇ ਵੀ। ਤੇ ਆਲੂ ਬੁਖਾਰੇ ਨੂੰ ਵੀ ਬਾਈ ਜੀ ਫੁੱਲ ਆ ਅੱਧ ਪਚੱਧ ਜਿਹਾ ਆ ਗਿਆ, ਤੇ ਹੋਰ ਪੰਜਾਂ ਚਾਰਾਂ ਦਿਨਾਂ 'ਚ ਪੂਰਾ ਫੁੱਲ ਉਹਨੂੰ ਆ ਜਾਊਗਾ। ਫਿਰ ਉਹਦੀ ਵੀਡੀਓ ਤੁਹਾਨੂੰ ਪਾਵਾਂਗੇ ਤੇ ਫੁੱਲ ਵਿਖਾਵਾਂਗੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।